ਹਵਾਈ ਅੱਡਿਆਂ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਬਹੁਤ ਜਲਦ ਹਵਾਈ ਅੱਡੇ ਜਿਹੜੇ ਹੈ ਉਹ ਮੁੜ ਤੋਂ ਖੁੱਲਣ ਜਾ ਰਹੇ ਹੈ। ਤੁਹਾਨੂੰ ਦੱਸ ਦਈਏ ਕਿ ਜਦੋਂ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਤਣਾਅ ਬਣਿਆ ਸੀਗਾ, ਜੰਗ ਦਾ ਮਾਹੌਲ ਬਣਿਆ ਹੋਇਆ ਸੀ, ਤਾਂ ਉਸ ਸਮੇਂ ਭਾਰਤ ਦੇ ਵਿੱਚ ਕਈ ਏਅਰਪੋਰਟ ਜਿਹੜੇ ਆ ਬੰਦ ਕਰ ਦਿੱਤੇ ਗਏ ਸੀ, ਉਡਾਣਾਂ ਰੱਦ ਕਰ ਦਿੱਤੀਆਂ ਗਈਆਂ, ਰੂਟ ਡਾਇਵਰਟ ਕਰ ਦਿੱਤੇ ਗਏ ਆ। ਤਾਂ ਉਹਨਾਂ ਨੂੰ ਲੈ ਕੇ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪੂਰੇ ਦੇਸ਼ ਭਰ ਦੇ ਵਿੱਚ ਬੱਤੀ ਦੇ ਕਰੀਬ ਏਅਰਪੋਰਟ ਬੰਦ ਸੀ, ਪਰ ਹੁਣ ਮੁੜ ਤੋਂ ਫਲਾਈਟਾਂ ਉੱਡਣਗੀਆਂ, ਮੁੜ ਤੋਂ ਜਿਹੜੇ ਏਅਰਪੋਰਟ ਨੇ ਉਹ ਖੁੱਲ ਜਾਣਗੇ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਇਸ ਵੇਲੇ ਦੀ ਵੱਡੀ ਖਬਰ ਦੱਸ ਦਈਏ ਕਿ ਚੰਡੀਗੜ੍ਹ ਏਅਰਪੋਰਟ ਨੂੰ ਲੈ ਕੇ ਵੱਡੀ ਜਾਣਕਾਰੀ ਸਾਹਮਣੇ ਆ ਚੁੱਕੀ ਹੈ ਕਿ ਚੰਡੀਗੜ੍ਹ ਏਅਰਪੋਰਟ ਜਿਹੜਾ ਆ ਆਮ ਲੋਕਾਂ ਦੇ ਵਾਸਤੇ ਹੁਣ ਖੁੱਲ ਚੁੱਕਿਆ ਹੈ। ਅੱਜ ਸਾਢੇ ਦਸ ਵਜੇ ਤੋਂ ਹੀ ਫਲਾਈਟਾਂ ਜਿਹੜੀਆਂ ਨੇ ਉਹ ਚੰਡੀਗੜ੍ਹ ਏਅਰਪੋਰਟ ਤੋਂ ਉੱਡਣੀਆਂ ਸ਼ੁਰੂ ਹੋ ਚੁੱਕੀਆਂ ਨੇ। ਬਕਾਇਦਾ ਚੰਡੀਗੜ੍ਹ ਏਅਰਪੋਰਟ ਅਥਾਰਟੀ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ ਹੈ, ਉਹ ਟਵੀਟ ਅਸੀਂ ਤਸਵੀਰਾਂ ਦੇ ਵਿੱਚ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਦੇਖ ਸਕਦੇ ਹੋ ਤੁਸੀਂ ਕਿ ਕਿਵੇਂ ਚੰਡੀਗੜ੍ਹ ਏਅਰਪੋਰਟ ਅਥਾਰਟੀ ਦੇ ਵੱਲੋਂ ਬਕਾਇਦਾ ਟਵੀਟ ਕਰਕੇ ਲਿਖਿਆ ਗਿਆ ਹੈ ਕਿ ਜੋ ਏਅਰਪੋਰਟ ਬੰਦ ਕੀਤਾ ਗਿਆ ਸੀਗਾ, ਜੋ ਵਿਵਾਦ ਦੇ ਵਿਚਾਲੇ, ਹੁਣ ਉਹ ਦੁਬਾਰਾ ਤੋਂ ਰਿਜ਼ਿਊਮ ਕਰ ਦਿੱਤਾ ਗਿਆ ਹੈ, ਯਾਨੀ ਕਿ ਇਹ ਏਅਰਪੋਰਟ ਜਿਹੜਾ ਆ ਆਮ ਲੋਕਾਂ ਦੇ ਵਾਸਤੇ ਖੋਲ ਦਿੱਤਾ ਗਿਆ ਹੈ।